ਸਾਥੀਓ, ਗਵਾਚੀਆਂ ਪੈੜਾਂ ਚੈਨਲ 'ਤੇ ਤੁਹਾਡਾ ਸਵਾਗਤ। ਅੱਜ ਦੀ ਗਜ਼ਲ ਹੈ, ਆਖੋ ਇੱਲਾਂ ਨੂੰ ਨਾ ਇਹ ਇਤਰਾਵਣ ਮੁਰਦਾ ਖੋਰੀ ਤੇ। ਆਖੋ ਇੱਲਾਂ ਨੂੰ ਨਾ ਇਹ ਇਤਰਾਵਣ ਮੁਰਦਾ ਖੋਰੀ ਤੇ, ਬੰਦਾ ਕਿਹੜਾ ਘੱਟ ਕਰਦਾ ਏ ਮਾੜੇ ਦੀ ਕਮਜ਼ੋਰੀ ਤੇ। ਮਾੜੇ ਮੋਟੇ ਘਾਟੇ ਵਾਧੇ, ਮਾੜੇ ਮੋਟੇ ਘਾਟੇ ਵਾਧੇ ਸਾਨੂੰ ਜਰਨੇ ਨਹੀਂ ਆਉਂਦੇ। ਮਾਰ ਦਈਏ ਮਜ਼ਲੂਮਾਂ ਤਾਈਂ ਚੰਦ ਸਿੱਕਿਆਂ ਦੀ ਚੋਰੀ ਤੇ। ਮਾਰ ਦਈਏ ਮਜ਼ਲੂਮਾਂ ਤਾਈਂ ਚੰਦ ਸਿੱਕਿਆਂ ਦੀ ਚੋਰੀ ਤੇ। ਆਖੋ ਇੱਲਾਂ ਨੂੰ ਨਾ ਇਹ ਇਤਰਾਵਣ ਮੁਰਦਾ ਖੋਰੀ ਤੇ, ਬੰਦਾ ਕਿਹੜਾ ਘੱਟ ਕਰਦਾ ਏ ਮਾੜੇ ਦੀ ਕਮਜ਼ੋਰੀ ਤੇ। ਅਗਲਾ ਸ਼ੇਰ ਹੈ ਕਿ ਵਿੱਚ ਭੁਲੇਖੇ ਮੁਰਗਾ ਸੋਚੇ, ਨਾ ਬੋਲਾਂ ਤਾਂ ਕੀ ਹੋਵੇ, ਵੀ ਸ਼ਾਇਦ ਦਿਨ ਨਾ ਚੜ੍ਹੇ। ਵਿੱਚ ਭੁਲੇਖੇ ਮੁਰਗਾ ਬੋਲੇ, ਨਾ ਬੋਲਾਂ ਤਾਂ ਕੀ ਹੋਵੇ। ਚੰਨ ਵੱਲੋਂ ਵੀ ਸੋਚੋ, ਕਰਦਾ ਕਿੰਨਾ ਮਾਣ ਚਕੋਰੀ ਤੇ। ਕਹਿੰਦੇ ਚਕੋਰੀ ਚੰਨ ਤੇ ਮਾਣ ਕਰਦੀ, ਕੀ ਚੰਨ ਵੀ ਕਰਦਾ ਏ? ਚੰਨ ਵੱਲੋਂ ਵੀ ਸੋਚੋ, ਕਰਦਾ ਕਿੰਨਾ ਮਾਣ ਚਕੋਰੀ ਤੇ। ਅਗਲਾ ਸ਼ੇਰ ਕਿ ਮਾੜੀਆਂ ਲਾਗਾਂ ਵੱਡੇ ਹੋ ਕੇ ਹੋਰਾਂ ਕੋਲੋਂ ਲੱਗਦੀਆਂ ਨੇ। ਮਾੜੀਆਂ ਲਾਗਾਂ ਵੱਡੇ ਹੋ ਕੇ ਹੋਰਾਂ ਕੋਲੋਂ ਲੱਗਦੀਆਂ ਨੇ। ਚੰਗੀਆਂ ਚੀਜ਼ਾਂ ਤਾਂ ਸਿੱਖ ਲੈਂਦਾ ਬੱਚਾ ਮਾਂ ਦੀ ਲੋਰੀ ਤੇ। ਚੰਗੀਆਂ ਚੀਜ਼ਾਂ ਤਾਂ ਸਿੱਖ ਲੈਂਦਾ ਏ ਬੱਚਾ ਮਾਂ ਦੀ ਲੋਰੀ ਤੇ। ਆਖੋ ਇੱਲਾਂ ਨੂੰ ਨਾ ਇਹ ਇਤਰਾਵਣ ਮੁਰਦਾ ਖੋਰੀ ਤੇ, ਬੰਦਾ ਕਿਹੜਾ ਘੱਟ ਕਰਦਾ ਏ ਮਾੜੇ ਦੀ ਕਮਜ਼ੋਰੀ ਤੇ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ।